ਤੌਰ ਤੇ ਵੀ ਜਦੋਂ ਦਾ ਸੁਬਾਹ ਦਾ ਸੁਣਿਆ, ਬੜੀ ਮਨ ਨੂੰ ਜਿਹੜੀ ਠੇਸ ਪਹੁੰਚੀ ਹੈ। ਇਕੱਲੇ ਮੈਨੂੰ ਕੀ, ਜਿੰਨੇ ਵੀ ਭਾਰਤੀ ਨੇ, ਕਿਉਂਕਿ ਕੱਲ੍ਹ ਦਾ ਜਦੋਂ ਦਾ ਸਾਰੇ ਅਸੀਂ ਲਾਈਵ ਬੈਠੇ ਮੈਚ ਦੇਖ ਰਹੇ ਸੀਗੇ, ਹਾਕੀ ਦਾ ਵੀ, ਫੋਗਾਟ ਦਾ ਵੀ, ਤੇ ਬੜਾ ਚਾਅ ਚੜ੍ਹਿਆ ਵੀ ਪਹਿਲੀ ਵਾਰੀ ਕੋਈ ਸਾਡੇ ਭਾਰਤੀ ਕੁੜੀ ਐਡੇ ਵੱਡੀ ਉਪਲਬਧੀ ਤੇ ਪਹੁੰਚੀ ਹੈ ਕਿ ਸਾਡੇ ਦੇਸ਼ ਲਈ ਮੈਡਲ ਲੈ ਕੇ ਆਊ। ਤੇ ਅੱਜ ਜਦੋਂ ਦਾ ਸੁਬਾਹ ਤੋਂ ਪਤਾ ਚੱਲਿਆ, ਤੁਸੀਂ ਸੋਸ਼ਲ ਮੀਡੀਆ ਦੇਖੋ, ਕਿਤੇ ਦੇਖੋ, ਹਰ ਕਿਸੇ ਦੀ ਜ਼ਬਾਨ ਤੇ ਇਹੀ ਚਰਚਾ ਹੈ ਵੀ ਯਾਰ ਬਹੁਤ ਵੱਡਾ ਧੱਕਾ ਜਿਹੜਾ ਸਾਡੀ ਕੁੜੀ ਨਾਲ ਹੋਇਆ। ਤੇ ਮੈਂ ਕਹੂੰਗਾ ਫੋਗਾਟ ਨੂੰ ਵੀ ਕਿ ਸਾਰਾ ਦੇਸ਼ ਸਾਡੀ ਬੱਚੀ ਦੇ, ਸਾਡੀ ਜਿਹੜੀ ਧੀ ਦੇ ਨਾਲ ਹੈ ਕਿ ਉਹਨੇ 140 ਕਰੋੜ ਜਿਹੜੇ ਦੇਸ਼ ਵਾਸੀ ਆ, ਉਹਨਾਂ ਜਿਹੜਾ ਦਿਲ ਹੈ ਉਹ ਜਿੱਤਿਆ ਤੇ ਉਹ ਰੋਲ ਮਾਡਲ ਹੈ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ, ਜਿੰਨੇ ਵੀ ਜਿਹੜੇ ਖਿਡਾਰੀ ਨੇ। ਤੇ ਬਾਕੀ ਜਿੱਥੋਂ ਤੱਕ ਰਹੀ ਇਨਕੁਆਇਰੀ ਦੀ ਜਾਂਚ, ਕਿਉਂਕਿ ਜਿੰਨੇ ਵੀ ਨਾਲ ਟੀਮ ਗਈ ਹੈ, ਜਿੰਨੇ ਵੀ ਸਾਰੇ ਓਲੰਪਿਕ ਐਸੋਸੀਏਸ਼ਨ, ਸਾਰੇ ਐਕਸਪੀਰੀਅੰਸ ਬੰਦੇ ਨੇ। ਪਹਿਲਾਂ ਵੀ ਇਸ ਤਰ੍ਹਾਂ ਦੇ ਜਿਹੜੇ, ਕਿਉਂਕਿ ਵੇਟ, ਕਿਉਂਕਿ ਚਾਹੇ ਬਾਕਸਰ ਆ, ਚਾਹੇ ਵੇਟ ਆਹ ਰੈਸਲਰ ਨੇ, ਉਹਨਾਂ ਦਾ ਕਿਸ ਤਰ੍ਹਾਂ ਵੇਟ ਘਟਦਾ, ਕੀ ਉਹਨਾਂ ਨੂੰ ਦਿੱਕਤਾਂ ਆਉਂਦੀਆਂ, ਸਾਰੀ ਐਕਸਪੀਰੀਅੰਸ ਟੀਮ ਸੀ। ਇਹ ਕਿਸ ਤਰ੍ਹਾਂ ਹੋਇਆ, ਕਿਵੇਂ ਹੋਇਆ, ਕਿਉਂ ਵੇਟ ਨਹੀਂ ਘਟਿਆ ਜਾਂ ਕਿਸ ਤਰ੍ਹਾਂ ਡਿਸਕੁਆਲੀਫਾਈ ਕੀਤਾ ਗਿਆ, ਇਹਦੀ ਮੈਨੂੰ ਲੱਗਦਾ ਕਿ ਜਾਂਚ ਜਿਹੜੀ ਹੈ ਉਹ ਜ਼ਰੂਰ ਜਿਹੜੀ ਆ ਹੋਣੀ ਚਾਹੀਦੀ ਹੈ। ਤੇ ਬਾਕੀ ਮੈਂ ਇਹ ਕਹੂੰਗਾ ਕਿ ਸਾਡੀ ਧੀ ਹੈ ਜਿਹੜੀ ਫੋਗਾਟ, ਉਹ ਚੜ੍ਹਦੀ ਕਲਾ ਵਿੱਚ ਰਹੇ ਦੇਸ਼ ਦੀ, ਸਾਰਾ ਦੇਸ਼ ਉਹਦੇ ਨਾਲ ਹੈ ਤੇ ਦੇਸ਼ ਨੂੰ ਬਹੁਤ ਜਿਹੜੀਆਂ ਉਮੀਦਾਂ ਨੇ।
एक दिन में पांच मैच जीतना और उसके बाद उम्मीद थी कि भारत में एक गोल्ड जो है वो आएगा, लगता है कि उम्मीदों पर पानी फिरा है?
ਦੇਖੋ, ਮੈਂ ਤਾਂ ਉਹ ਕਹਿ ਰਿਹਾ ਜੀ, ਇਸੇ ਗੱਲ ਦਾ ਤਾਂ ਜਿਹੜਾ ਦੁੱਖ ਹੈ ਕਿ ਇੰਨੀ ਵੱਡੀ ਜਿਹੜੀ ਸਾਰਿਆਂ ਨੂੰ ਸਾਨੂੰ ਖੁਸ਼ੀ ਸੀ। ਤੁਸੀਂ ਦੇਖੋ ਵੀ ਉਹਦੇ ਮੈਂਟਲੀ ਅੱਜ ਦੀ ਘੜੀ ਕੀ ਹਾਲਾਤ ਜਿਹੜੇ ਆ ਫੋਗਾਟ ਦੇ ਜਿਹੜੇ ਆ ਉਹ ਹੋਣੇ ਆ ਕਿ ਓਕੇ ਸਾਰੇ ਲੋਕਾਂ ਨੂੰ ਜਿਹੜੀਆਂ ਉਮੀਦਾਂ ਸੀ। ਪਰ ਮੈਂ ਇਹ ਸਮਝਦਾ ਕਿ ਇਹਦੇ ਨਾਲ ਕਹਿ ਲਓ ਵੀ ਜਿਹੜੀ ਇਸ ਘਟਨਾ, ਜੋ ਵੀ ਇਹ ਘਟਨਾਕ੍ਰਮ ਹੋਇਆ, ਸਾਰਾ ਦੇਸ਼ ਉਹਦੇ ਨਾਲ ਹੈ। ਚਲੋ ਦੁੱਖ ਤਾਂ ਜਿਹੜਾ ਹੋਇਆ ਹੀ ਹੈ, ਉਮੀਦਾਂ ਜਿਹੜੀਆਂ ਟੁੱਟੀਆਂ ਨੇ, ਪਰ ਮੈਡਲ ਲਿਆ ਕੇ ਵੀ ਚਲੋ ਸਾਰਿਆਂ ਲਈ, ਸਾਡੇ ਲਈ ਉਹ ਰੋਲ ਮਾਡਲ ਸੀ, ਸਾਡੀ ਗੋਲਡਨ ਗਰਲ ਸੀ ਤੇ ਸਾਡੇ ਲਈ ਅੱਜ ਵੀ ਉਹ ਉਹੀ ਹੈ। ਸਮਾਂ ਉਹਦੇ ਹੋਰ ਵੀ ਜਿਹੜਾ ਸਨਮਾਨ ਹੈ ਉਹਦੇ ਲਈ ਵਧਿਆ ਕਿ ਕਿਸ ਤਰ੍ਹਾਂ ਉਹਨੇ, ਜੋ ਦੱਸਦੀ ਹੈ ਟੀਮ ਕਿ ਪੂਰੀ ਰਾਤ ਭਰ ਜਿਹੜੀ ਜਾਗ ਕੇ ਜਿਹੜੀ ਹੈ ਮਿਹਨਤ ਕੀਤੀ, ਬੜਾ ਕਸ਼ਮਕਸ਼ਾ ਜਿਹੜੀ ਉਹ ਕੀਤੀ। ਪਰ ਜੋ ਵੀ ਹੋਇਆ ਉਹਦੀ ਜਾਂਚ ਵੀ ਹੋਵੇ ਤੇ ਮੈਂ ਇਹ ਕਹੂੰਗਾ ਕਿ ਸਾਰੇ ਅਸੀਂ ਨਿੱਜੀ ਤੌਰ ਤੇ ਸਾਰਾ ਦੇਸ਼ ਉਹਦੇ ਨਾਲ।
लेकिन सर, अगर बात करें, हॉकी का मैच भी हुआ, किस तरीके से आप देख रहे हैं लगातार जो है?
ਦੇਖੋ, ਮੈਂ ਉਹੀ ਹੈ, ਜਿੱਥੇ ਇਕੱਠੇ ਮੈਚ ਚੱਲ ਰਹੇ ਸੀ, ਜਿੱਥੇ ਹਾਕੀ ਵਾਲਿਆਂ ਦਾ ਸਾਨੂੰ ਬੜਾ ਦੁੱਖ ਸੀ, ਕਿਉਂਕਿ ਬਹੁਤੇ ਪਲੇਅਰਾਂ ਨੂੰ, ਹਾਕੀ ਵਾਲਿਆਂ ਨੂੰ ਮੈਂ ਨਿੱਜੀ ਤੌਰ ਤੇ ਵੀ ਜਾਣਦਾ, ਪੰਜਾਬ ਦੇ ਜਿਹੜੇ ਖਿਡਾਰੀ ਨੇ, ਤੇ ਕੱਲਾ ਕੱਲਾ ਕਹਿ ਲਓ ਵੀ ਜਦੋਂ ਉਹਨਾਂ ਦੀ ਡੀ ਦੇ ਨੇੜੇ ਬਾਲ ਜਾਂਦੀ ਤੇ ਆਪਣੇ ਅਸੀਂ ਵੀ ਮੈਨੂੰ ਲੱਗਦਾ ਵੀ ਮੈਚ ਬੈਠ ਕੇ ਨਹੀਂ ਦੇਖਿਆ ਹੋਣਾ, ਸਾਰੇ ਜਿਹੜੇ ਆ ਵੀ ਐਂ ਖੜ੍ਹ ਕੇ ਵੀ ਹੁਣ ਵੀ ਗੋਲ ਹੋਇਆ, ਹੁਣ ਵੀ ਹੋਇਆ, ਤੇ ਲੀਡ ਮਿਲ ਗਈ ਸੀ 1-0 ਦੀ। ਸਾਨੂੰ ਇਹ ਸੀਗਾ ਵੀ ਚਲੋ ਕਹਿ ਲਓ ਵੀ ਜਿੱਤਾਂਗੇ। ਬਟ ਇਹ ਕੱਲ੍ਹ ਐਵੇਂ ਲੱਗਿਆ ਵੀ ਜਿਵੇਂ ਕੱਲ੍ਹ ਕਿਸਮਤ ਨੇ ਸ਼ਾਇਦ ਜਿਹੜਾ ਸਾਥ ਨਹੀਂ ਦਿੱਤਾ। ਸਾਡੀ ਟੀਮ ਬਹੁਤ ਵਧੀਆ ਖੇਡੀ, ਸਾਡੇ ਖਿਡਾਰੀ ਬਹੁਤ ਵਧੀਆ ਖੇਡੇ, ਮਿਹਨਤ ਕੀਤੀ। ਕਿਤੇ ਨਾ ਕਿਤੇ ਕੱਲ੍ਹ ਮੈਨੂੰ ਲੱਗਦਾ ਵੀ ਜਿਹੜੀ ਕਿਸਮਤ ਕੰਨੀਓਂ ਜਿਹੜੇ ਆ ਕੱਲ੍ਹ ਹਾਰ ਗਏ। ਪਰ ਹੁਣ ਵੀ ਸਾਨੂੰ ਉਮੀਦ ਹੈ, ਕਿਉਂਕਿ ਬ੍ਰੌਂਜ਼ ਮੈਡਲ ਲਈ ਜਿਹੜਾ ਮੈਚ ਆ ਉਹ ਬਾਕੀ ਹੈ ਤੇ ਟੀਮ ਬਹੁਤ ਅੱਛਾ ਪਰਫਾਰਮ ਕਰ ਰਹੀ ਹੈ ਤੇ ਹਰਮਨ ਦੀ ਅਗਵਾਈ 'ਚ ਪੂਰੀ ਉਮੀਦ ਹੈ ਕਿ ਭਾਰਤ ਲਈ ਬ੍ਰੌਂਜ਼ ਮੈਡਲ ਜਿਹੜਾ ਜ਼ਰੂਰ ਹੈ ਉਹ ਆਊਗਾ।
लगातार पंजाब की तरफ से, आपकी तरफ से मुद्दे उठाए जा रहे हैं। कौन कौन से ऐसे मुद्दे हैं जो आप उठाना चाहते थे, अभी तक नहीं उठा पाए हैं, और कौन से ऐसे मुद्दे हैं जो आपने उठाए हैं?
ਦੇਖੋ, ਮੁੱਦੇ ਤਾਂ ਚਲੋ ਬੜੇ ਆ ਜਿਹੜੇ ਪਿਛਲੇ ਸੈਸ਼ਨ 'ਚ ਮੈਂ ਜਦੋਂ ਤੋਂ ਚੱਲ ਰਿਹਾ ਬਜਟ ਸੈਸ਼ਨ ਹਰ ਮੁੱਦੇ ਤੇ ਜਿਹੜੀ ਗੱਲ ਕੀਤੀ ਹੈ, ਨੌਜਵਾਨਾਂ ਦੀ ਬੇਰੁਜ਼ਗਾਰੀ ਤੋਂ ਲੈ ਕੇ ਕਿਸਾਨਾਂ ਦੇ ਮਸਲਿਆਂ ਤੱਕ, ਪੰਜਾਬ ਦੇ ਨਾਲ ਜੋ ਵਿਤਕਰਾ ਕੀਤਾ ਉਹਦੇ ਤੇ ਸਾਰੇ ਮੁੱਦਿਆਂ ਦੀ ਜਿਹੜੀ ਗੱਲ ਹੈ ਮੈਂ ਲੋਕ ਸਭਾ ਦੇ ਅੰਦਰ ਰੱਖੀ। ਅੱਜ ਵੀ ਮੈਂ ਫਾਈਨੈਂਸ ਤੇ ਜਿਹੜਾ ਬੋਲਿਆ ਕਿ ਤੁਸੀਂ ਜਿਹੜਾ ਸਾਰਾ ਜਿਹੜਾ ਬਜਟ ਹੈ ਜਾਂ ਜਿਹੜੀਆਂ ਦੀ ਪ੍ਰੋਵੀਜ਼ਨਸ ਹੈ, ਤੁਸੀਂ ਕੇਵਲ ਤੇ ਕੇਵਲ ਜਿਹੜੇ ਵੱਡੇ ਘਰਾਣੇ ਆ, ਕਾਰਪੋਰੇਟ ਘਰਾਣੇ, ਉਹਨਾਂ ਦੇ ਹਿਸਾਬ ਨਾਲ ਰੱਖੀਆਂ ਗਈਆਂ, ਹਨਾ? ਕਿਉਂਕਿ ਤੁਸੀਂ ਦੇਖੋ ਵੀ ਕਾਰਪੋਰੇਟ ਟੈਕਸ ਦੇ ਵਿੱਚ 22% ਜਿਹੜੀ 30 ਤੋਂ ਘਟਾ ਕੇ 22% ਕਰ ਦਿੱਤਾ ਗਿਆ, ਕਰੋੜਾਂ ਰੁਪਏ ਦਾ ਫਾਇਦਾ ਜਿਹੜਾ ਵੱਡੇ ਘਰਾਂ ਨੂੰ ਪਹੁੰਚਾਇਆ, ਤੇ ਤੁਸੀਂ ਛੋਟੇ ਜਿਹੜੇ ਆਮ ਮਿਡਲ ਕਲਾਸ ਲੋਕ ਹੈ ਉਹਨਾਂ ਤੇ ਬੋਝ ਪਾਉਣ ਦਾ ਜਿਹੜਾ ਕੰਮ ਹੈ ਸਰਕਾਰ ਹੈ ਜਿਹੜਾ ਉਹ ਕਰ ਰਹੀ ਹੈ। ਜਿਹੜੀ ਰਿਪੋਰਟ ਵੀ ਆ ਉਹਦੇ ਅਨੁਸਾਰ 1% ਆਬਾਦੀ ਕੋਲੇ 40% ਦੇਸ਼ ਦੀ ਜਿਹੜੀ ਸਰਮਾਇਆ ਜਿਹੜਾ ਵੈਲਥ ਹੈਗੀ, ਤੇ ਉਹ 40% ਕੇਵਲ 23% ਜਿਹੜਾ ਟੈਕਸ ਹੈ ਉਹ ਭਰ ਰਹੇ ਆ, ਤੇ ਬਾਕੀ ਜਿਹੜਾ 77% ਟੈਕਸ ਹੈ ਉਹ ਦੇਸ਼ ਦੇ ਜਿਹੜੇ ਆਮ ਲੋਕ ਹੈ, ਜਿਹੜੇ ਕਹਿ ਲਓ ਵੀ ਉਹ ਲੋਕ ਜਿਹੜਾ ਪਰ ਕੈਪੀਟਾ ਇਨਕਮ ਦੇ ਹਿਸਾਬ ਨਾਲ ਗੱਲ ਕਰੀਏ ਜਿਹੜੇ 136ਵੇਂ ਨੰਬਰ ਤੇ ਆ ਦੁਨੀਆ 'ਚ, ਉਹ 77% ਸਾਡੇ ਜਿਹੜੀ ਦੀ ਗੱਲ ਕਰਦੇ ਆ ਕਿ ਜੀ ਪੰਜਵੀਂ ਸਭ ਤੋਂ ਵੱਡੀ ਜੀਡੀਪੀ ਹੈ, ਉਹਦਾ ਭਰ ਰਿਹਾ। 32 ਲੱਖ ਕਰੋੜ ਚੋਂ 14.5 ਲੱਖ ਜਿਹੜਾ ਇਨਡਾਇਰੈਕਟ ਜਿਹੜਾ ਟੈਕਸ ਹੈ ਤੇ ਤਕਰੀਬਨ 12 ਲੱਖ ਜਿਹੜਾ ਡਾਇਰੈਕਟ ਟੈਕਸ ਹੈ, ਜਿਹੜੇ ਮਿਡਲ ਕਲਾਸ ਲੋਕ ਹੈ ਜਿਹੜੇ ਉਹ ਭਰਦੇ ਆ, ਹਨਾ? ਤੋ ਸਾਰਾ ਬੋਝ ਜਿਹੜਾ ਲੋਕਾਂ ਤੇ ਪੈ ਰਿਹਾ ਤੇ ਲੋਕਾਂ ਨੂੰ ਇਸ ਬਜਟ ਦੇ ਵਿੱਚ ਛੂਟ ਵੀ ਜਿਹੜੀ ਆ ਕੋਈ ਨਹੀਂ ਦਿੱਤੀ ਗਈ, ਹਨਾ? ਤੇ ਨਵੇਂ ਨਵੇਂ ਜਿਹੜੇ ਟੈਕਸ ਲਗਾ ਕੇ ਲੋਕਾਂ ਤੇ ਬੋਝ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ। ਅੱਜ ਤੱਕ ਤੁਸੀਂ ਦੇਖੋ ਵੀ ਜਿਹੜਾ ਇੰਸ਼ੋਰੈਂਸ, ਹੈਲਥ ਇੰਸ਼ੋਰੈਂਸ ਹੈ, ਉਹਦੇ ਤੇ ਵੀ 18% GST। ਸੋ ਅੱਜ ਮੈਂ ਜ਼ਿਕਰ ਕੀਤਾ ਵੀ ਇਹ ਵੀ ਹੈਲਥ ਇੰਸ਼ੋਰੈਂਸ ਵੀ ਮਾਫ ਕੀਤਾ ਜਾਵੇ, ਲਾਈਫ ਇੰਸ਼ੋਰੈਂਸ ਤੇ ਵੀ ਟੈਕਸ ਹੈ ਜਿਹੜਾ GST ਹਟਾਇਆ ਜਾਵੇ। ਤੇ ਤੁਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦੀ ਗੱਲ ਕਰਦੇ ਸੀ, ਤੁਸੀਂ ਐਗਰੀਕਲਚਰ ਜਿਹੜੇ ਇੰਪਲੀਮੈਂਟਸ ਆ ਉਹਨਾਂ ਤੇ ਵੀ ਜਿਹੜਾ ਟੈਕਸ ਹੈ ਉਹ ਲਗਾ ਰੱਖਿਆ। ਸੋ ਉਹਦਾ ਵੀ ਮੈਂ ਜ਼ਿਕਰ ਕੀਤਾ ਕਿ ਜਿਹੜਾ ਟੈਕਸ ਹੈ ਉਹ ਹਟਾਇਆ ਜਾਵੇ ਤੇ ਇੱਦਾਂ ਦੀ ਜਿਹੜੀ ਕਹਿ ਲਓ ਵੀ ਆਉਣ ਵਾਲੇ ਸਮੇਂ 'ਚ ਬਜਟ ਤਿਆਰ ਕੀਤਾ ਜਾਵੇ ਜਿਹਦੇ ਨਾਲ ਆਮ ਲੋਕਾਂ ਤੇ ਬੋਝ ਘੱਟ ਪਵੇ, ਇਨਡਾਇਰੈਕਟ ਟੈਕਸ ਹੈ ਜਿਹੜੇ ਘੱਟ ਤੋਂ ਘੱਟ ਲੱਗਣ ਤੇ ਜਿਹੜੇ ਟੈਕਸ ਹੈ ਉਹ ਕਿਤੇ ਨਾ ਕਿਤੇ ਜਿਹੜਾ ਡਾਇਰੈਕਟ ਟੈਕਸ ਜਾਂ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਆ ਜਿਨ੍ਹਾਂ ਨੂੰ ਕਮਾਈ ਬਹੁਤ ਜ਼ਿਆਦਾ ਹੋ ਰਹੀ ਹੈ, ਜਿਨ੍ਹਾਂ ਦੀ 25-25 ਗੁਣਾ ਕਮਾਈ ਵੱਧ ਗਈ, ਉੱਥੇ ਠੀਕ ਹੈ ਥੋੜ੍ਹਾ ਬੋਝ ਪਾਇਆ ਜਾ ਸਕਦਾ, ਪਰ ਦੇਸ਼ ਦੇ ਜਿਹੜੇ ਆਮ ਨਾਗਰਿਕ ਉਹਨਾਂ ਤੇ ਬੋਝ ਜਿਹੜਾ ਘਟਾਉਣਾ ਚਾਹੀਦਾ, ਜਿਹੜੇ ਪਹਿਲਾਂ ਹੀ ਮਹਿੰਗਾਈ ਦੀ ਜਿਹੜੀ ਮਾਰ ਹੈ ਉਹ ਝੱਲ ਰਹੇ ਆ।